ਇੱਕ ਸੀਰੀ ਜਦੋਂ ਸ਼ਹਿਰੋਂ ਵਿਆਹ ਵੇਖ ਕੇ ਮੁੜਦਾ ਤਾਂ ਕਿੰਨੇ-ਕਿੰਨੇ ਦਿਨ ਕੰਮ 'ਤੇ ਹੀ ਨਾ ਆਇਆ ਕਰਦਾ। ਧੱਕੇ ਨਾਲ ਲਿਆਉਂਦੇ ਤਾਂ ਆਖਦਾ, ਵੱਡੇ ਲੋਕਾਂ ਦਾ ਵਿਆਹ, ਅੱਗੇ-ਪਿੱਛੇ ਫਿਰਦੇ ਕਿੰਨੇ ਸਾਰੇ ਬਹਿਰੇ, ਤਰ੍ਹਾਂ-ਤਰ੍ਹਾਂ ਦੀਆਂ ਵੰਨਗੀਆਂ, ਕਿੰਨੀਆਂ ਸਾਰੀਆਂ ਕਾਰਾਂ, ਬੱਸਾਂ। ਇੰਨਾ ਕੁਝ ਵੇਖ ਹੁਣ ਗੋਹੇ ਅਤੇ ਪੱਠਿਆਂ ਵਾਲੀ ਦਾਤੀ ਵੱਲ ਦੇਖਣ ਨੂੰ ਜੀਅ ਜਿਹਾ ਹੀ ਨਹੀਂ ਕਰਦਾ। ਫੇਰ ਜਦੋਂ ਬੱਧਾ-ਰੁੱਧਾ ਕੰਮ 'ਤੇ ਲੱਗ ਜਾਇਆ ਕਰਦਾ ਤਾਂ ਬਹਾਨੇ-ਬਹਾਨੇ ਨਾਲ ਡੰਗਰਾਂ ਨੂੰ ਹੀ ਕੁੱਟੀ ਜਾਂਦਾ। ਕਹਾਵਤ ਏ ਕਿ ਖੋਤੀ ਥਾਣਿਓਂ ਹੋ ਆਵੇ ਤਾਂ ਕੁਝ ਚਿਰ ਆਪਣੇ ਆਪ ਨੂੰ ਥਾਣੇਦਾਰ ਸਮਝਣ ਲੱਗ ਜਾਂਦੀ ਏ। ਆਮ ਦਰਮਿਆਨੇ ਘਰ ਦੇ ਹਮਾਤੜ ਨੂੰ ਜਦੋਂ ਕੋਈ ਬਹੁਤ ਵੱਡਾ ਅਹੁਦਾ ਮਿਲ ਜਾਵੇ ਤਾਂ ਫੇਰ ਸੱਤਾ ਦੇ ਗਲਿਆਰਿਆਂ ਦੀ ਚਮਕ-ਦਮਕ, ਬੱਤੀ ਵਾਲੀਆਂ ਕਾਰਾਂ ਅਤੇ ਆਸ-ਪਾਸ ਵਰਦੀ ਵਾਲੇ ਵੇਖ ਜਿੱਥੋਂ ਉੱਠ ਕੇ ਗਿਆ ਹੁੰਦਾ, ਉਹੀ ਲੋਕ ਬੁਰੇ ਲੱਗਣ ਲੱਗ ਜਾਂਦੇ ਆ। ਖਾਸ ਕਰਕੇ ਉਦੋਂ ਜਦੋਂ ਰਾਸ਼ਟਰੀਅਤਾ ਦਾ ਕੀੜਾ ਤਾਜ਼ਾ-ਤਾਜ਼ਾ ਲੜਿਆ ਹੋਵੇ ਤਾਂ ਪਰਿਵਾਰ ਦੇ ਖੂਨ ਦੇ ਰਿਸ਼ਤੇ ਵੀ ਰਾਸ਼ਟਰ ਵਿਰੋਧੀ ਲੱਗਣ ਲੱਗ ਜਾਂਦੇ ਨੇ। ਦਿੱਲੀ ਦਾ ਤੇ ਇਹ ਸ਼ੁਰੂ ਤੋਂ ਹੀ ਅਸੂਲ ਰਿਹਾ। ਇਹ ਹਮੇਸ਼ਾ ਜੁੱਤੀ ਦੀ ਨੋਕ 'ਤੇ ਰੱਖਦੀ ਆਈ ਏ। ਕਹਿੰਦੇ ਕਹਾਉਂਦੇ ਨੂੰ ਪਹਿਲੋਂ ਆਪਣੇ ਲੱਤਾਂ ਹੇਠ ਲੰਘਾਉਂਦੀ ਏ, ਫੇਰ ਰਾਸ਼ਟਰਵਾਦ ਵਾਲੇ ਟੀਕੇ ਦੀ ਸੂਈ ਗਰਮ ਕੀਤੀ ਜਾਂਦੀ ਏ। ਜਿਹੜਾ ਥੋੜ੍ਹੀ ਬਹੁਤ ਚੂੰ-ਚਾਂ ਕਰੇ, ਉਸ ਨੂੰ ਬੰਦਾ ਬਣਾਉਣ ਲਈ ਫੇਰ ਸਾਰੇ ਇਕੱਠੇ ਹੋ ਜਾਂਦੇ ਨੇ। ਫੇਰ ਮਾਰਨ ਤੋਂ ਪਹਿਲਾਂ ਉਸ ਨੂੰ ਚੰਗੀ ਤਰ੍ਹਾਂ ਭੰਡਿਆ ਜਾਂਦਾ ਏ। ਅਜੇ ਵੀ ਯਾਦ ਹੈ, 81-82 ਵਿੱਚ ਦੇਸ਼ ਦਾ ਦਸਤਾਰਧਾਰੀ ਗ੍ਰਹਿ ਮੰਤਰੀ ਗਿਆਨੀ ਜ਼ੈਲ ਸਿੰਘ ਅਕਸਰ ਆਖਿਆ ਕਰਦਾ ਸੀ ਕਿ ਜੇ ਬੀਬੀ ਇੰਦਰਾ ਮੈਨੂੰ ਇਹ ਆਖੇ ਕਿ ਸਾਰਾ ਦਿਨ ਪਾਰਲੀਮੈਂਟ ਹਾਊਸ ਦੇ ਬਾਹਰ ਬੈਠਾ ਜੋੜੇ ਝਾੜਦਾ ਰਹਿ ਤਾਂ ਇਹ ਮੇਰੇ ਧੰਨ ਭਾਗ ਹੋਣਗੇ। ਫੇਰ ਅਗਲਾ ਜੋੜਾ ਝਾੜਦਾ ਰਾਸ਼ਟਰਪਤੀ ਬਣ ਗਿਆ। ਇੱਕ ਰਾਜਨੀਤੀ ਦਾ ਜਾਣਕਾਰ ਦੱਸਿਆ ਕਰਦਾ ਸੀ ਕਿ ਜੂਨ 84 ਤੋਂ ਪਹਿਲਾਂ ਜਦੋਂ ਅਕਾਲੀ ਲੀਡਰਸ਼ਿਪ ਭੇਜੇ ਹੋਏ ਖਾਸ ਹਵਾਈ ਜਹਾਜ਼ 'ਤੇ ਚੜ੍ਹ ਅੰਮ੍ਰਿਤਸਰੋਂ ਦਿੱਲੀ ਗੁਪਤ ਗੱਲ ਕਰਨ ਜਾਇਆ ਕਰਦੀ ਤਾਂ ਬੀਬੀ ਵੱਲੋਂ ਆਪਣੇ ਸਲਾਹਕਾਰ ਫੋਤੇਦਾਰ ਅਤੇ ਧਵਨ ਵਰਗਿਆਂ ਨੂੰ ਖਾਸ ਹਿਦਾਇਤਾਂ ਹੁੰਦੀਆਂ ਸੀ ਕਿ ਚਾਹ ਪਿਆਉਣ ਵੇਲੇ ਇਹਨਾਂ ਦੀ ਪਲੇਟ ਵਿੱਚ ਬਹੁਤ ਜ਼ਿਆਦਾ ਬਿਸਕੁਟ ਨਾ ਰੱਖੇ ਜਾਣ। ਇੱਦਾਂ ਕਰਨ ਨਾਲ ਇਹ ਆਪਣੀ ਔਕਾਤ ਵਿੱਚ ਰਹਿੰਦੇ ਨੇ ਤੇ ਜ਼ਿਆਦਾ ਚੂੰ-ਚਾਂ ਨਹੀਂ ਕਰਦੇ। ਅਗਲੀ ਇਹਨਾਂ ਸਾਰਿਆਂ ਨੂੰ ਬਾਂਦਰ ਵਾਂਗ ਨਚਾਉਂਦੀ, ਪੈਰ-ਪੈਰ 'ਤੇ ਵਾਅਦੇ ਕਰਦੀ, ਫਿਰ ਮੁੱਕਰਦੀ, ਮਗਰੋਂ ਬਿਆਨ ਬਦਲਦੀ। ਪਰ ਸ਼ਹਿਰ ਵੱਡੇ ਘਰ ਵਾਲਾ ਵਿਆਹ ਵੇਖਣ ਆਏ ਸੀਰੀ ਵਾਂਗ ਇਹ ਲੀਡਰਸ਼ਿਪ ਨੂੰ ਵੀ ਪੰਜਾਬ ਦਿੱਲੀ ਤੋਂ ਬਹੁਤ ਛੋਟਾ ਅਤੇ ਪਛੜਿਆ ਹੋਇਆ ਲੱਗਣ ਲੱਗਾ। ਮਨ 'ਤੇ ਰਾਜਧਾਨੀ ਦੀਆਂ ਉੱਚੀਆਂ ਇਮਾਰਤਾਂ ਅਤੇ ਮੋਟੇ ਥੰਮ੍ਹਾਂ ਦਾ ਨਸ਼ਾ ਛਾਇਆ ਰਹਿੰਦਾ। ਇਹ ਵਰਤਾਰਾ ਕਿਸੇ ਨਾ ਕਿਸੇ ਰੂਪ ਵਿੱਚ ਅੱਜ ਤੱਕ ਵੀ ਉਸੇ ਤਰ੍ਹਾਂ ਕਾਇਮ ਹੈ। ਦੋਸਤੋ, ਜ਼ਿੰਦਗੀ ਜਿਉਣ ਦੇ ਦੋ ਤਰੀਕੇ ਹੁੰਦੇ ਨੇ। ਪਹਿਲਾ ਇਹ ਕਿ ਆਸ-ਪਾਸ ਜੋ ਹੁੰਦਾ ਉਸ ਨੂੰ ਹੋਈ ਜਾਣ ਦਿਓ। ਬਸ ਬੇਗਾਨੀ ਲੱਸੀ ਡਕਾਰ ਮੁੱਛਾਂ ਨੂੰ ਵੱਟ ਚਾੜ੍ਹੋ ਤੇ ਆਪਣਾ ਰਾਂਝਾ ਰਾਜ਼ੀ ਰੱਖੋ। ਤੇ ਨੰਬਰ 2, ਬੁਰੇ ਦੇ ਘਰ ਤੱਕ ਅੱਪੜ ਉਸ ਨੂੰ ਉਸਦੇ ਗਲਤ ਤਰੀਕੇ ਦਾ ਅਹਿਸਾਸ ਕਰਵਾਓ ਅਤੇ ਬਣਦੀ ਸਜ਼ਾ ਦਿਓ।
ਪਰ ਦੂਜੀ ਸੋਚ ਵਾਲੇ ਨੂੰ ਸਿਸਟਮ ਬਹੁਤੀ ਦੇਰ ਤੱਕ ਜਿਉਂਦਾ ਨਹੀਂ ਰਹਿਣ ਦਿੰਦਾ। ਦੱਸਦੇ ਇੱਕ ਵਾਰ ਕੁਝ ਪੱਤਰਕਾਰ ਭਿੰਡਰਾਂ ਵਾਲੇ ਸੰਤਾਂ ਨੂੰ ਪੁੱਛਣ ਲੱਗੇ ਕਿ ਸੰਤ ਜੀ, ਤੁਹਾਡਾ ਦਿੱਲੀ ਨਾਲ ਆਖਰ ਰੌਲਾ ਕੀ ਏ? ਆਖਣ ਲੱਗੇ, ਭਾਈ, ਉਹ ਕਹਿੰਦੇ ਧੌਣ ਨੀਵੀਂ ਕਰਕੇ ਤੁਰਿਆ ਕਰ, ਤੇ ਮੈਨੂੰ ਮੇਰੇ ਦਸਮ ਪਿਤਾ ਨੇ ਹਰ ਹਾਲ ਵਿੱਚ ਸਿੱਧੀ ਕਰਕੇ ਤੁਰਨਾ ਸਿਖਾਇਆ ਏ, ਬੱਸ ਆਹੀ ਰੌਲਾ ਏ। ਆਓ ਹੁਣ ਤਸਵੀਰ ਵਾਲੇ ਸ਼ਖਸ ਦੀ ਗੱਲ ਕਰਦੇ ਹਾਂ। ਇਹ ਨਿੱਕੇ ਜਿਹੇ ਦੇਸ਼ ਪਾਪੂਆ ਨਿਊ ਗਿਨੀ ਦਾ ਰਾਸ਼ਟਰਪਤੀ ਏ, ਜਿਸ ਨੇ ਅਮਰੀਕਾ ਵਿੱਚ UNO ਇਜਲਾਸ ਵਿੱਚ ਬੈਠਣ ਵੇਲੇ ਆਪਣੀ ਕੌਮੀ ਲਿਬਾਸ ਨੂੰ ਪਹਿਲ ਦਿੱਤੀ।